ਨੀਚੇ ਡਾਇਰੀਆ ਵਾਲੇ ਸੀਗੇ ਵੀ ਡੈਂਗੂ ਦੇ ਮਰੀਜ਼ ਕੋ ਆ ਗਏ ਇਸ ਵੇਲੇ ਕੋਈ ਪਹੁੰਚ।
ਵਿਜ਼ਿਟ ਕੀਤੀ ਹੈ ਰਾਤ ਦੇ ਸਮੇਂ ਸਿਵਲ ਹਸਪੀਟਲ 'ਚ, ਕੀ ਆਬਜ਼ਰਵੇਸ਼ਨ ਫਾਈਂਡ ਆਊਟ ਕੀਤਾ?
ਹਾਂ, ਸਾਡਾ ਜਿਹੜਾ ਪ੍ਰਸ਼ਾਸਨ ਹੈ ਜੀ ਸਾਰਾ ਇਹ ਪੂਰਾ ਐਕਟਿਵ ਹੈ ਜੀ, ਔਰ ਜਿਹੜੇ ਜਿੱਥੇ ਜਿੱਥੇ ਵੀ ਹੜ੍ਹ ਆਏ ਹੋਏ ਆ, ਪੂਰੇ ਜਿਹੜੀ ਜਿਹੜੇ ਹਾਲਾਤ ਹੈਗੇ ਆ, ਉਹ ਸਰਵਿਸ ਸਾਰੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਔਖੀ ਘੜੀ ਹੈ, ਖਾਸ ਕਰਕੇ ਤੁਹਾਡਾ ਜਿਹੜਾ ਸੁਲਤਾਨਪੁਰ ਲੋਧੀ 'ਚ ਬੋਪਰ ਜਿਹੜਾ ਆਈਲੈਂਡ ਆ, ਉਹਦੇ ਸੋਲਾਂ ਪਿੰਡ ਹੈਗੇ ਆ ਔਰ ਦੋ ਜਾਂ ਤਿੰਨ ਪਿੰਡ ਜਿਹੜੇ ਹੈਗੇ ਆ ਉਹ ਤੁਹਾਡੇ ਭੁਲੱਥ ਦੇ ਵਿੱਚ ਹੈਗੇ ਆ। ਸੋ ਇਹ ਇਹਨਾਂ ਪਿੰਡਾਂ ਦੇ ਵਿੱਚ ਵੈਸੇ ਏਰੀਆ ਬਹੁਤ ਵੱਡਾ ਜਿਹੜਾ ਮਤਲਬ ਇਸ ਵੇਲੇ ਪਾਣੀ 'ਚ ਡੁੱਬਿਆ ਹੋਇਆ, ਔਰ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਜਿਹੜਾ ਪੌਂਗ ਡੈਮ ਤੋਂ ਪਾਣੀ ਆ ਰਿਹਾ, ਉਹਦੇ ਕਰਕੇ ਇੱਥੇ ਇਸ ਵੇਲੇ ਜਿਹੜੀ ਇਮੀਡੀਏਟ ਜਿਹੜੀ ਪ੍ਰੋਬਲਮ ਹੈ। ਲੋਕਾਂ ਦੇ ਵਾਸਤੇ ਮੁਸ਼ਕਲ ਦੀ ਘੜੀ ਹੈ ਜੀ, ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ। ਮੇਰੇ ਬਹੁਤ ਸਾਰੇ ਜਿਹੜੇ ਸਾਥੀ ਆ, ਕੈਬਨਿਟ ਦੇ ਸਹਿਯੋਗੀ ਆ, ਉਹ ਬਾਕੀ ਦਾ ਜਿਹੜਾ ਉਹਦਾ ਆਸਪੈਕਟ ਹੈ ਵੀ ਲੋਕਾਂ ਨੂੰ ਕੋਈ ਰੈਸਕਿਊ ਦੀ ਲੋੜ ਹੈ, ਕਿਤੇ ਕੋਈ ਰਿਲੀਫ ਪਹੁੰਚਾਉਣ ਦੀ ਮਟੀਰੀਅਲ ਦੀ ਲੋੜ ਹੈ, ਅਤੇ ਮੇਰਾ ਜਿਹੜਾ ਸਪੈਸੀਫਿਕ ਕੰਮ ਹੈ ਕਿ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲ ਕੇ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ, ਇਹਨਾਂ ਦੀਆਂ ਸਾਰੀਆਂ ਸਪਲਾਈਜ਼ ਸਾਰੇ ਜਿਹੜੇ ਮੈਂ ਸਾਰੇ ਪਹਿਲਾਂ ਵਾਰਡ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦਾ ਸੀ। ਅਤੇ ਡੈਂਗੀ ਵਾਲਾ ਵਾਰਡ ਵੀ ਤਿਆਰ ਹੈ ਜੇ ਕੋਈ ਪੇਸ਼ੈਂਟ ਆਵੇ। ਅਤੇ ਅਸੀਂ ਜਿਹੜਾ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਕੀਤੀ, ਉਹਦਾ ਸਾਡੇ ਰਿਜ਼ਲਟਸ ਬਹੁਤ ਅੱਛੇ ਆ ਰਹੇ ਵੀ ਇੱਕ ਵਾਰ ਡੇਂਗੂ ਦੀ ਇੱਕ ਵੀ ਮੌਤ ਨਹੀਂ ਹੋਈ ਅਜੇ ਤੱਕ, ਟੱਚਵੁੱਡ। ਅਤੇ ਹੁਣ ਜਦੋਂ ਹੜ੍ਹ ਵੀ ਆਉਂਦੇ ਆ, ਉਹਦੇ ਵਿੱਚ ਵੀ ਜਿਹੜੇ ਕੋਂਸੀਕੁਐਂਸਸ ਹੁੰਦੇ, ਉਹਦੇ ਨਾਲ ਇੱਕ ਫਸਲ ਦਾ ਨੁਕਸਾਨ ਹੋ ਗਿਆ ਜਾਂ ਕੋਈ ਹੋਰ ਦੂਜਾ ਜਾਨੀ ਨੁਕਸਾਨ ਤੋਂ ਬਚਣਾ ਚਾਹੀਦਾ। ਲੇਕਿਨ ਜਿਹੜਾ ਸਭ ਤੋਂ ਵੱਡਾ ਖਤਰਾ ਹੁੰਦਾ ਸਿਹਤ ਪੁਆਇੰਟ ਤੋਂ ਵੀ ਜਦੋਂ ਉਹਦੇ ਨਾਲ ਪਾਣੀ ਰਿਸੀਡ ਕਰਦੇ ਆ, ਫਿਰ ਉਹਦੇ ਨਾਲ ਜਿਹੜੀਆਂ ਵਾਟਰ ਬੋਰਨ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਜਿਹਦੇ 'ਚ ਮੁੱਖ ਤੌਰ ਦੇ ਉੱਤੇ ਜਿਹੜੀਆਂ ਡਾਇਰੀਆ, ਪੇ ਪੇਟ ਦੀਆਂ ਬਿਮਾਰੀਆਂ ਜਾਂ ਕੋਈ ਹੋਰ ਹੈਪੇਟਾਈਟਸ, ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਕੋਲਰਾ, ਉਹਨਾਂ ਦੇ ਫੈਲਣ ਦਾ ਖਤਰਾ ਹੁੰਦਾ। ਇਸੇ ਤਰ੍ਹਾਂ ਮੱਖੀਆਂ ਮੱਛਰ ਵੱਧ ਜਾਂਦੇ ਆ, ਸਨੇਕ ਬਾਈਟ ਦਾ ਖਤਰਾ ਹੁੰਦਾ, ਡੈਂਗੀ, ਚਿਕਨਗੁਨੀਆ ਦਾ ਖਤਰਾ ਹੁੰਦਾ। ਉਹ ਸਾਰੀਆਂ ਅਸੀਂ ਪ੍ਰੀਕੌਸ਼ਨ ਲੈ ਰਹੇ ਹਾਂ। ਜਿਹੜਾ ਸਾਡਾ ਬੌਪਰ ਦੇ ਵਿੱਚ ਵੀ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ, ਉਹਨਾਂ ਦੇ ਕੋਲੇ ਅਸੀਂ ਜਿਹੜਾ ਓ ਆਰ ਐਸ ਅਤੇ ਕਲੋਰੀਨ ਦੀਆਂ ਗੋਲੀਆਂ ਦੇ ਦਿੱਤੀਆਂ ਉਹਨਾਂ ਨੂੰ, ਅਤੇ ਡੀ ਸੀ ਸਾਹਿਬ ਨੇ ਮੈਨੂੰ ਦੱਸਿਆ ਵੀ ਉਹਨਾਂ ਨੂੰ ਬੋਟਲਡ ਵਾਟਰ ਤੱਕ ਵੀ ਅਸੀਂ ਸਪਲਾਈ ਕਰ ਰਹੇ ਹਾਂ ਕਿ ਪਾਣੀ ਜਿਹੜਾ ਪੀਣਾ ਉਹ ਬੋਤਲ 'ਚੋਂ ਪੀਓ ਤਾਂ ਕਿ ਲੋਕ ਬਿਮਾਰ ਨਾ ਹੋਣ, ਕਿਉਂਕਿ ਜਦੋਂ ਲੋਕ ਬਿਮਾਰ ਹੁੰਦੇ ਆ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਕਸ਼ਟ ਵੀ ਹੁੰਦਾ। ਚਲੋ ਇਲਾਜ ਤਾਂ ਅਸੀਂ ਫ੍ਰੀ ਕਰਦੇ ਹਾਂ, ਬਟ ਕਈ ਵਾਰੀ ਜਾਨੀ ਨੁਕਸਾਨ ਵੀ ਹੋ ਜਾਂਦਾ।
ਡਾਕਟਰ ਸਾਹਿਬ, ਤੁਸੀਂ ਗੱਲ ਹੁਣੇ ਕੀਤੀ ਹੈ ਕਿ ਅ, ਬਿਮਾਰੀਆਂ ਦੀ ਜਿਹੜੀਆਂ ਅ, ਸਫਾਈ ਤੋਂ ਜਾਂ ਗੰਦਗੀ ਤੋਂ ਪੈਂਦੀਆਂ ਨੇ, ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ ਤੋਂ ਠੀਕ ਸੌ ਮੀਟਰ ਦੇ ਉੱਪਰ ਬਹੁਤ ਵੱਡਾ ਗਾਰਬੇਜ ਦਾ ਢ- ਢੇਰ ਲੱਗਾ ਹੋਇਆ ਹੈ।
ਜੀ
ਤਾਂ ਤਸਵੀਰਾਂ ਹੀ ਤੁਹਾਨੂੰ ਦਿਖਾਉਂਦੇ ਆਹ ਸਵਾ ਸੱਤ ਵਜੇ ਦੀ ਤਸਵੀਰ ਹੈ ਜੀ, ਸਿਵਲ ਹਸਪੀਟਲ ਦੇ ਅੰਦਰ ਜੀ।
ਜੀ ਇਹ ਮੈਂ ਹਸਪੀਟਲ ਦੇ ਅੰਦਰ, ਇਹ ਮੈਂ ਹੁਣੇ ਜਿਹੜਾ ਤੁਹਾਡਾ ਪਹਿਲਾਂ ਟੀ ਵੀ 'ਤੇ ਚੱਲ ਰਿਹਾ ਸੀਗਾ, ਮੈਂ ਦੇਖ ਕੇ ਆਇਆ ਸੀ, ਮੇਰੇ ਏਜੰਡੇ 'ਤੇ ਮੈਂ ਆਲਰੇਡੀ ਡਾਇਰੈਕਸ਼ਨ ਦੇ ਦਿੱਤੀਆਂ ਇਹਦੀਆਂ।
ਜੀ ਜੀ ਜੀ
ਇਹ ਕੱਲ੍ਹ ਤੋਂ ਸਾਰਾ, ਕਿਉਂਕਿ ਸਾਡਾ ਜਿਹੜਾ ਹਸਪੀਟਲ ਵੇਸਟ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਜਿਹੜਾ ਹੈਜ਼ਰਡ ਵੇਸਟ ਹੁੰਦਾ, ਜਿਹਦੇ ਸਰਿੰਜਸ ਹੋਰ ਜਿਹੜਾ ਕੋਈ ਪ੍ਰੈਗਨੈਂਸੀ ਹੋਈ ਆ, ਕੋਈ ਉਹਦੇ 'ਚ ਸਾਰਾ ਜਿੰਨਾ ਵੀ ਉਹਦੇ ਨਾਲ ਰਿਲੇਟਡ ਸਮਾਨ ਹੁੰਦਾ, ਜਾਂ ਕੋਈ ਸਰਜਰੀ ਹੋਈ ਆ ਉਹਦੇ ਨਾਲ ਰਿਲੇਟਡ ਸਮਾਨ ਹੁੰਦਾ, ਜਿਹਦੇ ਵਿੱਚ ਇਨਫੈਕਸ਼ਨ ਦਾ ਦੂਜਾ ਰਿਸਕ ਹੁੰਦਾ, ਉਹ ਸਾਡਾ ਸਾਰਾ ਪੰਜਾਬ ਦਾ ਕੰਟਰੈਕਟ ਹੈ, ਉਹ ਰੈਗੂਲਰਲੀ ਲਿਫਟ ਕਰ ਰਹੇ ਆ। ਅਤੇ ਇਹਦੇ ਵਾਸਤੇ ਥੋੜ੍ਹਾ ਜਿਹਾ ਸਟਾਫ ਜਦੋਂ ਹੁੰਦਾ ਵੀ ਕਿ ਇੱਕ ਐਮਰਜੈਂਸੀ ਨਾਲ ਡੀਲ ਕਰ ਰਹੇ ਆ, ਅਤੇ ਥੋੜ੍ਹਾ ਜਿਹਾ ਕਈ ਵਾਰੀ ਉਧਰ ਧਿਆਨ ਚਲਾ ਜਾਂਦਾ ਹੈਗਾ, ਇਹਦੇ 'ਤੇ ਤੁਸੀਂ ਧਿਆਨ ਲਿਆਂਦਾ, ਇਹ ਵੀ ਕਰਾਂਗੇ ਅਸੀਂ ਜੀ।
ਡਾਕਟਰ ਸਾਹਿਬ, ਸਟਾਫ ਦੀ ਤੁਸੀਂ ਗੱਲ ਕੀਤੀ ਹੈ, ਇਸ ਸੌ ਬੈੱਡਡ ਹਸਪੀਟਲ ਦੇ ਵਿੱਚ ਇਲੈਕਟ੍ਰੀਸ਼ੀਅਨ ਨਹੀਂ ਹੈ, ਪਲੰਬਰ ਨਹੀਂ ਹੈ, ਸੀਵਰਮੈਨ ਨਹੀਂ ਹੈ ਔਰ ਸਾਰੀਆਂ ਸੁਵਿਧਾਵਾਂ ਲੈਪਸ ਪਈਆਂ।
ਜੀ। ਨਹੀਂ, ਅਸੀਂ ਨਾ ਇਹ ਜਿਹੜੀਆਂ ਸਾਰੀਆਂ ਦਿੱਕਤਾਂ ਆਉਂਦੀਆਂ ਸੀ, ਇਹਦੇ ਕਰਕੇ ਅਸੀਂ ਇੱਕ ਤਾਂ ਜਿਹੜੇ ਤੁਹਾਡੇ ਡੀ ਐਮ ਸੀ ਹੈਗੇ ਆ, ਇੱਕ ਅਸੀਂ ਫੈਸਿਲਿਟੀ ਮੈਨੇਜਰ ਦੇ ਰਹੇ ਹਾਂ ਤੇ ਉਹ ਫੈਸਿਲਿਟੀ ਮੈਨੇਜਰ ਇਹ ਸਾਰੇ ਕੰਮ ਦੇਖੇਗਾ। ਇਹ ਸਾਰੇ ਜਿਹੜੇ ਬੰਦੇ ਆ, ਇਹ ਹੁਣ ਅਸੀਂ ਰਿਕਰੂਟ ਕਰ ਰਹੇ ਹਾਂ, we are in the process. ਜਦੋਂ ਤੁਹਾਡੇ ਪਿੱਛੇ ਦਿੱਕਤ ਆਈ ਸੀ ਜਲੰਧਰ ਦੇ ਵਿੱਚ, ਉਸ ਤੋਂ ਬਾਅਦ ਮੈਂ ਸਾਰੀ ਇਹਨਾਂ ਦੀ ਮੀਟਿੰਗ ਕਰਕੇ ਸਿਵਲ ਸਰਜਨਸ ਦੀ, ਇਹ ਸਾਰੀ ਪ੍ਰੋਸੈਸ ਔਨ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸਿਕਿਉਰਿਟੀ ਦੇ ਪੁਆਇੰਟ ਤੋਂ ਵੀ, ਵੈਸੇ ਪੰਜਾਬ ਦੇ ਵਿੱਚ ਟੱਚਵੁੱਡ ਅਜੇ ਤੱਕ ਕੋਈ ਡਾਕਟਰਾਂ 'ਤੇ ਹਮਲਾ ਹੋਣ ਦੀ ਕੋਈ ਖਬਰ ਕਦੇ ਖਬਰ ਨਹੀਂ ਹੋਈ। ਦੋ ਪਾਰਟੀਆਂ ਆਪਸ 'ਚ ਲੜੀਆਂ, ਪੰਜ ਜਗ੍ਹਾ 'ਤੇ ਲੜੀਆਂ, ਉਹਨਾਂ 'ਤੇ ਵੀ ਪਰਚਾ ਹੋ ਗਿਆ। ਹਸਪਤਾਲ ਦੇ ਵਿੱਚ ਕਿਸੇ ਕਿਸਮ ਦੀ ਵਾਇਲੈਂਸ ਟੋਲਰੇਟ ਨਹੀਂ ਕੀਤੀ ਜਾਏਗੀ। ਇਹ ਅਸੀਂ ਇੱਧਰ ਵੀ ਜਿਹੜਾ ਤੁਸੀਂ ਸਾਫ਼ ਸਫਾਈ ਆ, ਦੂਜੇ ਜਿਹੜੇ ਇਸ਼ੂਆਂ ਦੇ ਵੱਲ ਹੋਰ ਅਸੀਂ ਧਿਆਨ ਦੇਵਾਂਗੇ, ਲੇਕਿਨ ਜਿਹੜਾ ਇਮੀਡੀਏਟ ਆ ਸਾਡਾ ਉਹ ਇਸ ਵੇਲੇ ਸਾਰਾ ਧਿਆਨ ਸਾਡਾ ਜਿਹੜਾ ਫਲੱਡ ਦੇ ਕਰਕੇ ਰਿਲੇਟਡ ਜਿਹੜਾ ਹੈਗਾ, ਉਹ vector borne, water borne diseases 'ਤੇ, ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਸਕਿਨ ਡਿਜ਼ੀਜ਼ਸ ਹੈ, ਪੇਟ ਦੀਆਂ ਬਿਮਾਰੀਆਂ, ਅਤੇ ਉਹਦੇ ਵਾਸਤੇ ਅਸੀਂ ਫੋਗਿੰਗ ਵੀ ਕਰ ਰਹੇ ਹਾਂ। ਡੀ ਸੀ ਸਾਹਿਬ ਲਗਾਤਾਰ ਇਹਨਾਂ ਨੂੰ ਹੋਰ, ਮੈਂ ਉਹਨਾਂ ਨੂੰ ਪੁੱਛਿਆ ਸੀ ਜੋ ਵੀ ਚਾਹੀਦਾ ਉਹਨਾਂ ਨੂੰ, ਜਿਹੜੀ ਜਿਹੜਾ ਸਮਾਨ ਹੈ, ਅਸੀਂ ਤਿੰਨ ਸੌ ਤੋਂ ਵੱਧ ਕਿਸਮ ਦੀਆਂ ਦਵਾਈਆਂ ਉਹਨਾਂ ਦੇ ਕੋਲ ਹੈ, ਫੰਡਸ ਇਹਨਾਂ ਨੂੰ ਦਿੱਤੇ ਹੋਏ ਆ। ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਔਰ ਮੇਰੇ ਜਿੰਨੇ ਦੂਜੇ ਕੁਲੀਗਸ ਆ ਔਰ ਮੈਂ ਜਿੰਨੇ ਹੋਰ ਆਪਣੇ ਕੋਈ ਮਹਾਂਪੁਰਸ਼ ਹੈ, ਐਨ ਜੀ ਓਜ਼ ਆ, ਜਿਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਜੀ ਤੁਹਾਡੀਆਂ ਜਿਹੜੀਆਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਜਿਹੜਾ ਸਾਰੇ ਜਿਹੜੇ ਮਹਿਕਮੇ ਆ, ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਆ ਔਰ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣ ਲੱਗੀ।
ਸਰ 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 ਇੱਕ ਫਲੱਡ ਦੇ ਏਰੀਆ ਦੀ ਗੱਲ ਕਰੀਏ, ਉੱਥੇ ਰਾਤ ਵੇਲੇ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ, ਜਿੱਦਾਂ ਐਮਰਜੈਂਸੀ ਸਰਵਿਸਿਜ਼ ਹੈਗੀਆਂ ਵਾ,
ਆਕਸੀਜਨ ਪਲਾਂਟ ਨੂੰ ਲੈ ਕੇ P L I
ਉੱਥੇ ਐਂਬੂਲੈਂਸ ਐਂਬੂਲੈਂਸ ਚੌਵੀ ਸੱਤ ਰਹਿੰਦੀ ਆ ਉੱਥੇ ਜੀ।
ਐਂਬੂਲੈਂਸ ਵਗੈਰਾ ਦੀ।
ਮੈਂ ਸਾਹਿਬ, ਆਕਸੀਜਨ ਪਲਾਂਟ।
ਜਿਹੜਾ ਮੈਂ ਦੱਸਦਾ ਮੈਂ ਦੱਸਦਾ ਜੀ, ਇੱਕ ਜਿਹੜਾ ਤੁਹਾਡਾ ਜਿਹੜੀ ਉੱਥੇ ਐਂਬੂਲੈਂਸ ਰਹਿੰਦੀ ਆ ਤੇ ਅਸੀਂ ਜਿਹੜੀਆਂ ਉੱਥੇ ਪ੍ਰੈਗਨੈਂਟ ਲੇਡੀਜ਼ ਹੈ, ਉਹਨਾਂ ਸਾਰਿਆਂ ਦਾ ਸੈਂਸਸ ਕਰਕੇ ਜਿਹਦੀ ਜਿਹਦੀ ਕੋਈ ਹਫ਼ਤਾ ਦਸ ਦਿਨ ਰਹਿੰਦੇ ਆ, ਅਸੀਂ ਉਹਨਾਂ ਨੂੰ ਸਾਡੇ ਵੱਲੋਂ ਸਟੈਂਡਿੰਗ ਆਫਰ ਹੈ ਕਿ ਤੁਸੀਂ ਆ ਜਾਓ ਹਸਪਤਾਲ 'ਚ, ਅਸੀਂ ਤੁਹਾਨੂੰ ਇੱਥੇ ਰੱਖਾਂਗੇ, ਰੋਟੀ ਪਾਣੀ ਵੀ ਖਵਾਵਾਂਗੇ, ਸਾਰਾ ਕੁਝ ਕਰਾਂਗੇ ਤੇ ਤੁਸੀਂ ਡਿਲੀਵਰੀ ਤੋਂ ਬਾਅਦ ਚਲੇ ਜਾਣਾ। ਇਹ ਪ੍ਰੋਬਲਮ ਸਭ ਤੋਂ ਪਹਿਲਾਂ ਆਈ ਸੀ ਆਪਣੇ ਗੁਰਦਾਸਪੁਰ ਦੇ ਵਿੱਚ। ਉੱਥੇ ਸੱਤ ਪਿੰਡ ਸੀ, ਉਜ ਪਾਰ ਜਾਂ ਉਸ ਪਾਰ ਕਹਿੰਦੇ ਸੀ ਉਹਨਾਂ ਨੂੰ। ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀਗੀਆਂ। ਮੈਂ ਉਹਨਾਂ ਵਾਸਤੇ ਇੱਕ ਬੋਟ ਐਂਬੂਲੈਂਸ, ਇੱਥੇ ਵੀ ਅਸੀਂ ਬੋਟ ਐਂਬੂਲੈਂਸ ਦਾ ਜਿਹੜਾ ਕਨਸੈਪਟ ਹੈ, ਅਸੀਂ ਇੱਕ ਬੋਟ ਐਂਬੂਲੈਂਸ ਵੀ ਕੀਤੀ ਹੈ, ਬਟ ਕਿਉਂਕਿ ਰਾਤ ਨੂੰ ਜਿਹੜਾ ਬੋਟ ਦੇ ਵਿੱਚ ਵੀ ਰਿਸਕੀ ਹੋਏਗਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਵੀ ਜਿਹਦੇ ਵੀ ਕੋਈ ਤਕਲੀਫ ਹੈਗੀ ਆ, ਉਹ ਸਾਡਾ ਦਿਨੇ ਬੋਟ ਐਂਬੂਲੈਂਸ ਅਵੇਲੇਬਲ ਹੈ, ਉਸ ਤੋਂ ਅੱਗੇ ਸਾਡੀ ਐਂਬੂਲੈਂਸ ਅਵੇਲੇਬਲ ਹੈ, ਉਹਨਾਂ ਨੂੰ ਹਸਪੀਟਲ ਲੈ ਕੇ ਆਏਗੀ। ਸਾਰਾ ਕੁਛ ਉਹਨਾਂ ਵਾਸਤੇ, ਇਲਾਜ ਸਾਰਾ ਫ੍ਰੀ ਹੈ ਉਹਨਾਂ ਵਾਸਤੇ। ਸੋ ਉਹਨਾਂ ਨੂੰ ਸਾਰਿਆਂ ਨੂੰ ਆਪਾਂ ਸਾਰੇ ਜਣੇ ਇੱਕ ਦੂਜੇ ਦੀ ਮਦਦ ਕਰੀਏ।
ਡਾਕਟਰ ਸਾਹਿਬ, ਪੀਐਲਆਈ ਫਾਈਲ ਹੋ ਗਈ ਹੈ ਆਕਸੀਜਨ ਪਲਾਂਟ ਨੂੰ ਲੈ ਕੇ, ਵਰਕਿੰਗ ਚ ਨਹੀਂ ਹੈ ਬੜੀ ਦੇਰ ਤੋਂ, ਬੜੇ ਪੈਸੇ ਇਨਵੈਸਟ ਹੈ ਸਰਕਾਰ।
ਦੇਖੋ, ਮੈਂ ਇੱਕ ਨਾ ਥੋੜ੍ਹਾ ਜਿਹਾ ਮੀਡੀਆ ਨੂੰ ਬੇਨਤੀ ਕਰਦਾ ਜੀ, ਉਹਦੇ 'ਚ ਜਿਹੜੀ ਉਹ ਮਤਲਬ ਖਬਰ ਵੀ ਚੱਲ ਰਹੀ ਸੀ ਜਾਂ ਉੱਥੇ ਜੋ ਕਨਵੇ ਹੋਇਆ, ਉਹ ਠੀਕ ਹੈ, ਸਾਡੇ ਡਾਕਟਰ ਜਿਹੜੇ ਹੁੰਦੇ ਮਰੀਜ਼ਾਂ ਦਾ ਇਲਾਜ ਬਹੁਤ ਵਧੀਆ ਕਰਦੇ ਆ, ਬਟ ਉਹ ਮੀਡੀਆ ਨੂੰ ਜਦੋਂ ਥੋੜ੍ਹਾ ਜਿਹਾ ਕੋਈ ਜਿਹੜਾ ਸਵਾਲ ਕੋਈ ਇਸ ਤਰ੍ਹਾਂ ਦਾ ਪੁੱਛਿਆ, ਜਿਹੜਾ ਮੈਨੀਫੋਲਡ ਸਿਸਟਮ ਲੱਗਿਆ ਹੋਇਆ ਇੱਥੇ ਜੀ, ਇਹ this is the most reliable system.
ਜੀ।
ਉਹਦੇ 'ਚ ਚੇਂਜ ਓਵਰ ਸਵਿਚ ਵੀ ਆ, ਸਾਰਾ ਕੁਛ ਹੈ ਉਹਦੇ 'ਚ। ਜਿਹੜਾ ਆਕਸੀਜਨ ਪਲਾਂਟ ਹੈ, ਉਹ ਜਿਹੜਾ ਇਹਨਾਂ ਕੋਲ ਹੈਗਾ ਜੀ ਇੱਥੇ, ਉਹਦੇ 'ਚ ਇਹ ਆ ਵੀ oxygen plant is like a generator. ਤੁਸੀਂ ਹੁਣ ਜੇ ਤੁਹਾਡੇ ਦਸ ਬੱਲਬ ਲੱਗੇ ਹੋਏ ਆ, ਛੇ ਪੱਖੇ ਲੱਗੇ ਹੋਏ ਆ ਤੇ ਤੁਹਾਡਾ ਜਿਹੜਾ ਏਸੀ ਚੱਲਣਾ ਨਹੀਂ। ਜਿਵੇਂ ਆਕਸੀਜਨ ਦੀ ਡਿਮਾਂਡ ਜਿੱਥੇ ਸਾਡਾ ਆਈਸੀਯੂ ਦਾ ਬਣੇਗਾ, ਜਿੱਥੇ ਚੌਵੀ ਘੰਟੇ ਆਕਸੀਜਨ ਦੀ ਡਿਮਾਂਡ ਨਹੀਂ ਹੈ, ਜਦੋਂ ਦਾ ਆਪਰੇਸ਼ਨ ਹੋਏਗਾ, ਉਹਦੇ ਵਾਸਤੇ ਕੋਸਟ ਇਫੈਕਟਿਵ ਵੀ ਇਹ ਆ। ਇਹਦੀ ਕੋਸਟ ਸਾਨੂੰ ਪੈਂਦੀ ਹੈ ਜੀ ਅੱਠ ਰੁਪਏ ਜਾਂ ਉਹਦੀ ਸਾਨੂੰ ਕੋਸਟ ਪੈਂਦੀ ਹੈ। ਜਿਹੜਾ ਜੇ ਇੱਥੇ ਚਲਾਵਾਂਗੇ, ਸਾਨੂੰ ਉਹਦੀ ਚਾਲੀ ਰੁਪਏ ਕੋਸਟ ਪੈਂਦੀ ਹੈ ਜੀ ਉਹਦੀ, ਮਤਲਬ ਸਾਨੂੰ ਉਹ ਬਹੁਤ ਮਹਿੰਗਾ ਪੈਂਦਾ, ਉਹ ਪਿਓਰ ਨਹੀਂ ਹੈ। ਜਿਹੜੀ ਇਹ ਸਿਲੰਡਰ ਵਾਲੀ ਆਕਸੀਜਨ ਹੈ, ਇਹ ਪਿਓਰੈਸਟ ਹੈ। ਅਸੀਂ ਇਹਦੇ ਤੇ ਸ਼ਿਫਟ ਕਰ ਰਹੇ ਹਾਂ, ਜਿਹੜਾ ਕਿ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਆ। ਸਾਡਾ ਕੰਟਰੈਕਟ ਹੋ ਗਿਆ, ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਲਾ ਰਹੇ ਹਾਂ, ਕਿਉਂਕਿ ਉਹਨੂੰ ਅਸੀਂ ਇੱਕ ਵਾਰੀ ਉਹਦਾ ਇੱਕ ਮਤਲਬ ਉਹਦੇ 'ਚ ਮਤਲਬ ਉਹਦਾ ਸਟੋਰ ਹੈ ਬਣਿਆ ਹੋਇਆ, ਟੱਬ ਬਣਿਆ ਹੋਇਆ ਉਹਦੇ 'ਚ ਬਹੁਤ ਵੱਡਾ, ਉਹਦੇ 'ਚੋਂ ਆ ਕੇ ਇੱਕ ਵਾਰੀ ਉਹਨੂੰ ਭਰ ਜਾਣਗੇ, ਉਹ ਚਾਹੇ ਤਿੰਨ ਮਹੀਨੇ ਚੱਲੀ ਚੱਲੇ। ਇਹ ਤਾਂ ਆਕਸੀਜਨ ਪ੍ਰੋਡਿਊਸ ਕਰ ਰਿਹਾ, ਜੇ ਜੇ ਉਹ ਅੱਗੇ ਨਹੀਂ ਯੂਜ਼ ਕਰ ਰਿਹਾ ਤਾਂ ਉਹ ਹਵਾ ਜਾ ਰਹੀ ਆ। ਸੋ ਇਹ ਇਹਦੇ ਚਾਰ ਸਾਢੇ ਚਾਰ ਲੱਖ ਰੁਪਏ ਦਾ ਰਨਿੰਗ ਕੋਸਟ ਹੈ, ਹਰ ਛੇ ਮਹੀਨੇ ਬਾਅਦ ਸਾਢੇ ਚਾਰ ਪੰਜ ਲੱਖ ਰੁਪਈਆ ਫਿਰ ਇਹਦੀ ਮੇਨਟੇਨੈਂਸ ਕੋਸਟ ਹੈ। ਇਹ ਮਤਲਬ ਠੀਕ ਹੈ ਵੀ ਕੋਵਿਡ ਵੇਲੇ ਆਪਣਾ ਇੱਕ ਉਹਦੀ ਉਸ ਵੇਲੇ ਦੀ ਗੱਲ ਹੋਰ ਸੀ, ਉਸ ਵੇਲੇ ਜਸਟੀਫਾਈਡ ਸੀ ਜੋ ਵੀ ਤੁਸੀਂ ਕਰਤਾ, ਜਿਹੋ ਜਿਹੇ ਵੈਂਟੀਲੇਟਰ ਆ ਗਏ, ਜਿਹੋ ਜਿਹੀ ਵੈਕਸੀਨ ਸੀ, ਉਸ ਵੇਲੇ ਉਹਨੂੰ ਵਰਤਣਾ ਸਹੀ ਸੀ, ਮੈਂ ਨਹੀਂ ਉਹਨੂੰ ਗਲਤ ਨਹੀਂ ਕਹਿ ਰਿਹਾ ਉਹਨੂੰ ਮੈਂ, ਤੇ ਉਸ ਵੇਲੇ ਆਕਸੀਜਨ ਪਲਾਂਟ ਵਰਤਣਾ ਵੀ ਸਹੀ ਸੀ। ਬਟ ਇਸ ਵੇਲੇ ਜਿਹੜਾ ਹੈਗਾ ਇਹਦੇ 'ਚ ਕੋਈ ਵਿਜ਼ਡਮ ਨਹੀਂ ਹੈ। ਇਸ ਵੇਲੇ ਜਿਹੜਾ ਮੈਨੀਫੋਲਡ ਸਿਸਟਮ ਹੈ, ਜਿਹੜਾ ਹਸਪਤਾਲ ਚੌਵੀ ਘੰਟੇ ਸਾਡੇ ਹੁਣ ਕ੍ਰਿਟੀਕਲ ਕੇਅਰ ਯੂਨਿਟ ਬਣ ਰਹੇ ਆ ਜੀ, ਉਹਦੇ 'ਚ ਵੀਹ ਬੈੱਡ ਜਿਹੜੇ ਹੋਣਗੇ ਆਈਸੀਯੂ ਦੇ ਹੋਣਗੇ, ਸਾਰੀ ਇਕਵਿਪਮੈਂਟ ਲੱਗੀ ਹੋਏਗੀ, ਉਦੋਂ ਫਿਰ ਜਸਟੀਫਿਕੇਸ਼ਨ ਹੋਏਗੀ। ਬਟ ਉਹ ਵੀ ਉੱਥੇ ਵੀ ਇਹ ਵਧੀਆ ਸਿਸਟਮ ਨਹੀਂ ਹੈ, ਉਹਦੇ ਵਾਸਤੇ ਵੀ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ ਚਲਾਵਾਂਗੇ।
ਸਰ, ਸੁਪਰੀਮ ਕੋਰਟ ਨੇ ਇੱਕ ਆਰਡਰ ਦਿੱਤੇ ਆ ਸਟ੍ਰੇ ਡੌਗਸ ਦੇ ਉੱਤੇ, ਸੁਪਰੀਮ ਕੋਰਟ ਦੇ।
ਮੈਡੀਕਲ ਕਾਲਜ ਦੀ ਪ੍ਰੋਗਰੈਸ, ਮੈਡੀਕਲ ਕਾਲਜ ਬੜਾ ਵੱਡਾ।
ਮੈਡੀਕਲ ਮੈਡੀਕਲ ਕਾਲਜ ਦੀ ਪ੍ਰੋਗਰੈਸ ਹੁਣ ਇਹ ਹੈ ਕਿ ਅਸੀਂ ਜਿਹੜਾ ਸਾਡਾ ਟ੍ਰਾਂਜੈਕਸ਼ਨ ਐਡਵਾਈਜ਼ਰ ਅਸੀਂ ਕਰ ਰਹੇ ਹਾਂ, ਉਹਦੇ 'ਚ ਅਸੀਂ ਪਹਿਲਾਂ ਪੀ ਡਬਲਿਊ ਡੀ ਦੇ ਥਰੂ ਕੀਤਾ ਸੀਗਾ, ਪੰਜ ਵਾਰੀ ਸਾਡਾ ਟੈਂਡਰ ਫੇਲ ਹੋ ਗਿਆ। ਅਸੀਂ ਹੁਣ ਟ੍ਰਾਂਜੈਕਸ਼ਨ ਐਡਵਾਈਜ਼ਰ ਲਗਾ ਕੇ ਖੁਦ ਕਰਾ ਰਹੇ ਹਾਂ। ਸਾਨੂੰ ਉਹਦੇ 'ਚ ਖਰਚਾ ਵੀ ਸਾਡਾ ਘੱਟ ਹੋ ਰਿਹਾ ਤੇ ਅਸੀਂ ਉਹਨੂੰ ਜਿਹੜਾ ਹੈਗਾ ਕਿਉਂਕਿ ਉਹਨੂੰ ਡਾਇਰੈਕਟਲੀ ਕੰਟਰੋਲ ਕਰਕੇ through our Punjab Health System Corporation ਦੇ ਥਰੂ ਅਸੀਂ ਖੁਦ ਬਿਲਡ ਕਰਾਂਗੇ ਉਹਨੂੰ, ਸ਼ੁਰੂ ਹੋ ਜਾਏਗਾ, ਇਸੇ ਸਾਲ 'ਚ ਕੰਮ ਸ਼ੁਰੂ ਹੋ ਜਾਏਗਾ ਜੀ।
Sir sir ਸੁਪਰੀਮ ਕੋਰਟ ਨੇ ਸਟ੍ਰੇ ਡੌਗਸ ਤੇ ਇੱਕ ਆਰਡਰ ਕੀਤਾ ਹੈਗਾ, ਪੰਜਾਬ ਸਰਕਾਰ ਉਹਨੂੰ ਕਦੋਂ ਤੇ ਕਿੱਦਾਂ ਇੰਪਲੀਮੈਂਟ ਕਰੇਗੀ?
ਇਹਨੂੰ ਨਾ ਜਿਹੜਾ ਉਹਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਆ, ਉਸ ਤੋਂ ਬਾਅਦ ਵੀ ਲੋਕ ਉੱਥੇ ਗਏ ਆ। ਇਹਦੇ 'ਚ ਥੋੜ੍ਹਾ ਜਿਹਾ it's a very complex issue ਜੀ। ਉਹਦੇ 'ਚ ਕੁਛ ਬੰਦੇ ਹੈਗੇ ਆ ਜਿਹੜੇ ਮਤਲਬ ਜਿਹਨੂੰ ਪੇਟਾ ਕਹਿੰਦੇ ਆ, ਪੀਪਲ ਫॉर ਐਥੀਕਲ ਟਰੀਟਮੈਂਟ, ਔਰ ਸਾਡੇ ਡਾਕਟਰਸ ਨੂੰ ਵੀ ਉੱਥੋਂ ਉਹਨਾਂ ਦੀਆਂ ਕਾਲਸ ਆ ਰਹੀਆਂ, ਉਹ ਆਪਣਾ ਕੋਰਟ ਦੇ ਵਿੱਚ ਤੁਰੇ ਫਿਰਦੇ ਆ। ਇਹਦਾ ਇੱਕ ਅਸੀਂ ਨਾ ਜਿਹੜਾ ਬੈਟਰ ਸੋਲੂਸ਼ਨ ਹੈ ਉਹ ਹੈਗਾ ਵੀ ਇਹਨਾਂ ਦੀ ਸਟਰਲਾਈਜੇਸ਼ਨ ਕਰਕੇ ਉੱਥੇ ਛੱਡਿਆ ਜਾਵੇ ਤੇ ਡੌਗ ਦੇ ਵਿੱਚ ਜਿਹੜੀ ਅਗਰੈਸ਼ ਅਗਰੈਸ਼ਨ ਸਾਰੀ ਖਤਮ ਹੋ ਜਾਂਦੀ ਹੈ ਜਦੋਂ ਨਿਊਟਰ ਕਰ ਦਈਏ ਉਹਨੂੰ ਆਪਾਂ। ਪਲੱਸ ਇਹਦੇ ਨਾਲ ਜਿਹੜਾ ਹੈਗਾ ਜਿਵੇਂ ਹੌਸਪੀਟਲਸ ਦੇ ਵਿੱਚ ਨਹੀਂ ਹੋਣੇ ਚਾਹੀਦੇ, ਐਜੂਕੇਸ਼ਨ ਇੰਸਟੀਟਿਊਸ਼ਨ 'ਚ ਨਹੀਂ ਹੋਣੇ ਚਾਹੀਦੇ, ਔਰ ਜਿਹੜੀਆਂ ਹੱਡਾਂ ਰੋੜੀਆਂ ਹੈਗੀਆਂ ਉਹ ਸੜਕ ਤੋਂ ਦੂਰ ਹੋਣੀਆਂ ਚਾਹੀਦੀਆਂ। ਸੋ ਅਸੀਂ ਇਹ ਮੇਰੇ ਨਾਲ ਡਾਇਰੈਕਟਲੀ ਰਿਲੇਟਡ ਨਹੀਂ ਹੈ, ਅਸੀਂ ਡੌਗ ਬਾਈਟ ਨਾਲ ਅਸੀਂ ਡੀਲ ਕਰਦੇ ਹਾਂ।
ਜੀ ਜੀ।
ਜੇ ਡਾਇਰੀਆ ਹੋ ਜਾਏ ਜਾਂ ਡੈਂਗੀ ਹੋ ਜਾਏ ਉਹਦੇ ਨਾਲ।